ਅੱਜ ਕਿੰਨੂ ਬਹੁਤ ਸੋਹਣੇ ਆ। ਕਿੰਨੂ ਨਾ ਲੈ ਲਗੇ, ਪੁੱਛਦੇ ਆ ਕੀ ਰੇਟ ਹੈ ਕਿੰਨੂ। ਕੀ ਹਾਲ ਆ ਭਾਜੀ? ਹੈ?
ਕਿੰਨੂ 50 ਰੁਪਏ ਕਿਲੋ ਆ।
ਅੱਛਾ, 50 ਰੁਪਏ ਕਿਲੋ। ਤੇ ਅਮਰੂਦ?
ਅਮਰੂਦ 60 ਰੁਪਏ।
ਅਮਰੂਦ ਯਾਰ ਬਹੁਤ ਸੋਹਣਾ ਹੈ।
ਉਹ ਤਾਂ 2 ਕਿਲੋ।
ਇਹ ਤਾਂ ਸਿਓ ਦੀ ਵੀ ਢੂਹੀ ਭੰਨਦਾ ਯਾਰ।
ਇਹ ਹਿਸਾਰ ਸਫੈਦਾ।
ਅੱਛਾ, ਇਹ ਵੱਜਦਾ ਉਹ।
ਹਾਂ, ਇਹ ਹਿਸਾਰ ਸਫੈਦਾ ਹੈ।
ਠੀਕ ਹੈ।
ਹੋਰ ਕੀ ਪਾ ਦਈਏ?
ਕਿੰਨੂ ਪਾ ਦੇ 2 ਕਿਲੋ ਫਿਰ।
ਪਾ ਦੇਣੇ ਜੀ, ਗੱਲ
ਪਾ ਦਿਓ।
ਪਾ ਲਓ, ਕੈਸੇ ਪਾਉਣੇ ਆ?
ਆਪ ਹੀ ਪਾ ਦੇ ਬਸ।
ਠੀਕ ਠੀਕ ਲਾ ਯਾਰ।
ਰੇਟ ਤਾਂ ਸਹੀ ਆ ਜੀ।
ਹਾਂ।
ਸਹੀ ਹੈ।
ਰੇਟ ਤਾਂ ਸਹੀ ਹੈ।
ਚੱਲ ਤੇਰੀ ਮਰਜ਼ੀ ਹੈ।
ਸੀਜ਼ਨ ਜਿਹਾ ਖਤਮ ਹੋ ਰਿਹਾ ਕਿੰਨੂਆਂ ਦਾ ਮੈਨੂੰ ਲੱਗਦਾ।
ਹਾਂ, ਕਿੰਨੂਆਂ ਦਾ ਸੀਜ਼ਨ ਖਤਮ ਹੋ ਰਿਹਾ।
ਹਨਾ?
ਅੱਛਾ।
ਆਹੀ ਹੈ ਬਸ।
ਚੱਲ ਕੋਈ ਨਹੀਂ, ਤਾਂ ਹੀ ਤਾਂ ਫਿਰ ਖਾਂਦੇ ਆ ਵੀ ਸੀਜ਼ਨ ਖਤਮ ਹੋ ਗਿਆ।
ਤੇ ਆ ਜੂਸ ਦਾ ਗਲਾਸ ਕਿੰਨੇ ਦਾ?
ਇਹ 40 ਰੁਪਏ।
ਇੱਕ ਹੈ?
ਜੂਸ ਦਾ ਗਲਾਸ 40।
ਠੀਕ।
ਲੈ ਬਾਈ, ਧੰਨਵਾਦ।
ਠੀਕ ਹੈ। ਹੋਰ ਅਮਰੂਦ ਜੀ?
ਬਸ ਅਮਰੂਦ ਤਾਂ ਠੀਕ ਹੈ।
ਹੋਰ ਜੂਸ ਦੇਈਏ?
ਬਸ ਬਸ।
ਤਲਵੰਡੀ ਰੋਡ ਤੇ ਰੇਹੜੀ ਲੱਗੀ ਹੋਈ ਹੈ ਕਿੰਨੂਆਂ ਦੀ, ਅਮਰੂਦਾਂ ਦੀ। ਬਹੁਤ ਵਧੀਆ ਕੁਆਲਿਟੀ, ਸਿਰੇ ਦੀ ਕੁਆਲਿਟੀ। ਅਮਰੂਦ ਦੇਖੋ ਜੀ, ਜਿਸ ਤਰ੍ਹਾਂ ਸੇਬ ਹੁੰਦੇ ਨੇ ਉਹ ਕੁਆਲਿਟੀ ਹੈ ਜੀ। ਦੇਖੋ ਜੀ ਕਿੰਨੇ ਸੋਹਣੇ, ਬਹੁਤ ਵਧੀਆ ਜੀ। ਤੇ ਜਮਾ ਮੇਨ ਰੋਡ ਦੇ ਉੱਪਰ ਖੜੇ ਨੇ। ਗਾਹਕ ਵੀ ਵੱਧ ਤੋਂ ਵੱਧ ਇਹਨਾਂ ਕੋਲ ਆਉਂਦਾ ਹੈ। ਹਾਂਜੀ, ਗਾਹਕ ਵੱਧ ਤੋਂ ਵੱਧ ਜੁੜਦਾ ਇਹਨਾਂ ਕੋਲ।